ਅੱਜ 26 ਨਵੰਬਰ ਨੂੰ ਸੰਵਿਧਾਨ ਦਿਵਸ ਦੇ ਮੌਕੇ ਤੇ ਪੰਜਾਬ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਸੈਸ਼ਨ, ਮੌਕ ਸੈਸ਼ਨ ਜਿਹੜਾ ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੁਲਾਇਆ ਗਿਆ, ਜਿਸ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ 117 ਹਲਕਿਆਂ ਨੂੰ, 117 ਜਿਹੜੇ ਸਰਕਾਰੀ ਸਕੂਲ ਨੇ ਇਹਨਾਂ ਹਲਕਿਆਂ ਦੇ, ਉੱਥੋਂ ਦੇ ਵਿਦਿਆਰਥੀ ਜਿਹੜੇ ਰਿਪਰੈਜ਼ੈਂਟ ਕਰ ਰਹੇ ਨੇ। ਵਿਧਾਨ ਸਭਾ ਦੇ ਅੰਦਰ ਦੀ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ। ਆਪਣੇ ਆਪਣੇ ਹਲਕੇ ਦੇ ਵਿਧਾਇਕਾਂ ਨੂੰ, ਮੰਤਰੀਆਂ ਨੂੰ ਜਿਹੜਾ ਰਿਪਰੈਜ਼ੈਂਟ ਕਰ ਰਹੇ ਨੇ। ਇਹ ਜਿਹੜੇ 117 ਉਹ ਵਿਦਿਆਰਥੀ ਨੇ ਜਿਹੜੇ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਨੇ। ਬਿਲਕੁਲ ਉਸੇ ਤਰੀਕੇ ਦੇ ਨਾਲ ਹੂਬਹੂ ਜਿਵੇਂ ਵਿਧਾਨ ਸਭਾ ਦੀ ਕਾਰਵਾਈ ਚੱਲਦੀ ਹੈ, ਕਾਰਵਾਈ ਚੱਲ ਰਹੀ ਹੈ। ਸਪੀਕਰ ਦਾ ਰੋਲ ਇੱਕ ਵਿਦਿਆਰਥੀ ਨੂੰ ਦਿੱਤਾ ਗਿਆ ਤੇ ਵੱਖ-ਵੱਖ ਜਿਹੜੇ ਮੰਤਰੀ ਨੇ, ਕੈਬਨਿਟ ਮੰਤਰੀ, ਉਹਨਾਂ ਦੇ ਰੋਲ ਵਿਦਿਆਰਥੀਆਂ ਦੇ ਵੱਲੋਂ ਨਿਭਾਏ ਜਾ ਰਹੇ ਨੇ ਤੇ ਵਿਧਾਇਕਾਂ ਦੇ ਰੋਲ ਜਿਹੜੇ ਹੈ ਉਹ ਵੀ ਵਿਦਿਆਰਥੀ ਨਿਭਾ ਰਹੇ ਨੇ ਤੇ ਸਵਾਲ ਜਿਹੜੇ ਲਗਾਤਾਰ ਪੁੱਛੇ ਜਾ ਰਹੇ ਨੇ, ਸਵਾਲਾਂ ਦੇ ਜਵਾਬ ਦਿੱਤੇ ਜਾ ਰਹੇ ਨੇ। ਇੱਕ ਮੌਕ ਡਰਿਲ ਪਹਿਲੀ ਵਾਰ ਵਿਧਾਨ ਸਭਾ ਦੇ ਇਤਿਹਾਸ ਦੇ ਵਿੱਚ ਜਿਹੜੀ ਕੀਤੀ ਗਈ ਹੈ। ਕਾਰਨ ਇਹ ਹੈ ਕਿ ਜਿੱਥੇ ਅੱਜ ਸੰਵਿਧਾਨ ਦਿਵਸ ਹੈ, ਉੱਥੇ ਹੀ ਇਹ ਫੈਸਲਾ ਲਿਆ ਗਿਆ ਪੰਜਾਬ ਵਿਧਾਨ ਸਭਾ ਦੇ ਸਪੀਕਰ ਵੱਲੋਂ ਕਿ ਵਿਦਿਆਰਥੀਆਂ ਨੂੰ ਇੱਕ ਐਕਸਪੋਜ਼ਰ ਦਿੱਤਾ ਜਾਵੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਵਿਧਾਨ ਸਭਾ ਦੀ ਕਾਰਵਾਈ ਚੱਲਦੀ ਹੈ ਤੇ ਵਿਦਿਆਰਥੀ ਜਿਹੜੇ ਸਮਝ ਸਕਣ ਇਸ ਕਾਰਵਾਈ ਨੂੰ ਤੇ ਉਹਨਾਂ ਦੀ ਜਿਹੜੀ ਅੰਡਰਸਟੈਂਡਿੰਗ ਹੈ ਖਾਸ ਤੌਰ ਤੇ ਇਸ ਕਾਰਵਾਈ ਨੂੰ ਲੈ ਕੇ ਜਿਹੜਾ ਉਹ ਵੱਧ ਸਕੇ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਪੂਰੀ ਕਾਰਵਾਈ ਵਿਧਾਨ ਸਭਾ ਦੀ ਚੱਲ ਰਹੀ ਹੈ, ਉੱਥੇ ਖਾਸ ਤੌਰ ਤੇ ਇਸ ਕਾਰਵਾਈ ਨੂੰ ਦੇਖਣ ਦੇ ਲਈ ਜਿਹੜੇ ਪ੍ਰੈਸ ਮੀਡੀਆ ਜਿਹੜਾ ਲਗਾਤਾਰ ਇੱਥੇ ਮੌਜੂਦ ਹੈ, ਉਹ ਲੋਕ ਜਿਨ੍ਹਾਂ ਨੂੰ ਵਿਧਾਨ ਸਭਾ ਦੇ ਵੱਲੋਂ ਜਿਹੜਾ ਖਾਸ ਤੌਰ ਤੇ ਅਲਾਉ ਕੀਤਾ ਗਿਆ ਇਸ ਕਾਰਵਾਈ ਨੂੰ ਦੇਖਣ ਦੇ ਲਈ, ਉਹ ਲੋਕ ਵੀ ਮੌਜੂਦ ਨੇ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਸਾਰਾ ਪ੍ਰੋਟੋਕੋਲ ਜਿਹੜਾ ਹੈ ਉਹੀ ਰੱਖਿਆ ਗਿਆ ਜੋ ਪ੍ਰੋਟੋਕੋਲ ਅਸਲ ਦੇ ਵਿੱਚ ਵਿਧਾਨ ਸਭਾ ਦਾ ਹੈ, ਕਿਉਂਕਿ 350 ਸਾਲਾ ਸ਼ਹੀਦੀ ਸ਼ਤਾਬਦੀ ਮੌਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿੱਥੇ ਪੰਜਾਬ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਸੈਸ਼ਨ ਜਿਹੜਾ ਬੁਲਾਇਆ ਗਿਆ ਸੀ, ਜਿਸ ਵਿੱਚ ਖਾਸ ਤੌਰ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਨਮਨ ਕੀਤਾ ਗਿਆ ਸੀ, ਤੇ ਅੱਜ ਉਸੇ ਸਥਾਨ ਦੇ ਉੱਪਰ ਜਿਹੜਾ ਇੱਕ ਮੌਕ ਸੈਸ਼ਨ ਹੈ ਜਿਸ ਦੇ ਵਿੱਚ ਵਿਦਿਆਰਥੀ ਹਿੱਸਾ ਲੈ ਰਹੇ ਨੇ, ਇਹ ਜਿਹੜਾ ਸੈਸ਼ਨ ਹੈ ਅਨੰਦਪੁਰ ਸਾਹਿਬ ਵਿਖੇ ਬੁਲਾਇਆ ਗਿਆ। ਤੇ ਤੁਸੀਂ ਦੇਖ ਸਕਦੇ ਹੋ ਕਿ ਕਾਰਵਾਈ ਜਿਹੜੀ ਹੈ ਉਹ ਲਗਾਤਾਰ ਚੱਲ ਰਹੀ ਹੈ ਤੇ ਇੱਕ ਐਕਸਪੋਜ਼ਰ ਜਿਹੜਾ ਹੈ ਖਾਸ ਤੌਰ ਤੇ ਸੰਵਿਧਾਨ ਦਿਵਸ ਦੇ ਮੌਕੇ ਤੇ ਪੰਜਾਬ ਦੇ ਵਿਦਿਆਰਥੀਆਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਜਦੋਂ ਕਾਰਵਾਈ ਸ਼ੁਰੂ ਕਰਵਾਈ ਕੁਲਤਾਰ ਸਿੰਘ ਸੰਧਵਾਂ ਹੋਰਾਂ ਨੇ, ਤਾਂ ਉਹਨਾਂ ਨੇ ਕਿਹਾ ਕਿ ਸਾਡੀ ਕੋਸ਼ਿਸ਼ ਹੈ ਕਿ ਵਿਦਿਆਰਥੀਆਂ ਨੂੰ ਅਸੀਂ ਐਕਸਪੋਜ਼ਰ ਦਈਏ ਤਾਂ ਜੋ ਵਿਦਿਆਰਥੀ ਜਿਹੜੇ ਪੰਜਾਬ ਦਾ ਭਵਿੱਖ ਨੇ, ਉਹਨਾਂ ਨੂੰ ਪਤਾ ਹੋਵੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਸਦਨ ਦੀ ਕਾਰਵਾਈ ਚੱਲਦੀ ਹੈ।
ਗੁਰੂ ਸਾਹਿਬ ਪਾਤਸ਼ਾਹ ਦੇ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸ਼ੁਕਰਗੁਜ਼ਾਰ ਹਾਂ ਕਿ ਸੱਚਾ ਪਾਤਸ਼ਾਹ, ਜਿਹੜੀ ਡਿਊਟੀ ਤੂੰ ਸਾਡੀ ਲਾਈ ਆ, ਸਾਡੀ ਡਿਊਟੀ ਪੰਜਾਬ ਨੂੰ ਭਵਿੱਖ ਵਾਸਤੇ ਤਿਆਰ ਕਰਨ ਦੀ ਡਿਊਟੀ ਹੈ ਨਾ, ਪੰਜਾਬ ਨੂੰ ਭਵਿੱਖ ਦੇ ਹਾਣ ਦਾ ਬਣਾਉਣਾ ਸਾਡੇ ਬੱਚਿਆਂ ਨੂੰ। ਸੋ ਅਸੀਂ ਮਾਸਟਰ ਬਣਾਈ ਜਾਂਦੇ ਹਾਂ, ਡਾਕਟਰ ਬਣਾਈ ਜਾਂਦੇ ਹਾਂ, ਅਫਸਰ ਬਣਾਈ ਜਾਂਦੇ ਹਾਂ, ਲੇਕਿਨ ਉਹਨਾਂ ਸਾਰਿਆਂ ਨੂੰ ਡਾਇਰੈਕਸ਼ਨਸ ਦੇਣ ਵਾਲੀ ਜਿਹੜੀ ਸਰਕਾਰ ਆ, ਉਹਦੀ ਟ੍ਰੇਨਿੰਗ ਵੀ ਚਾਹੀਦੀ ਹੈ। ਸੋ ਸਰਕਾਰ ਚਲਾਉਣ ਦੀ ਜਿਹੜੀ ਟ੍ਰੇਨਿੰਗ ਹੈ, ਉਹ ਅੱਜ ਇੱਥੇ ਵਿਧਾਨ ਸਭਾ 'ਚ ਦਿੱਤੀ ਔਰ ਬੱਚੇ ਬਾਖੂਬੀ, ਮਤਲਬ ਸਾਡੇ ਬੱਚਿਆਂ ਦਾ ਟੈਲੈਂਟ ਸਾਹਮਣੇ ਆਇਆ ਵੀ ਪੰਜਾਬੀਆਂ ਨੂੰ ਤੁਸੀਂ ਮੌਕਾ ਤਾਂ ਦਿਓ, ਤੁਸੀਂ ਇਹਨਾਂ ਨੂੰ ਖੁੱਲ੍ਹਾ ਅਸਮਾਨ ਦਿਓ, ਉਡਾਰੀਆਂ ਆਪ ਮਾਰ ਲੈਣਗੇ। ਤੁਸੀਂ ਦੁਨੀਆ 'ਚ ਜਾਓ ਯਾਰ, ਜਿੱਥੇ ਜਿੱਥੇ ਪੰਜਾਬੀ ਹੈ, ਲੋਕ ਕਹਿੰਦੇ ਵੀ ਇਹਨਾਂ ਤੋਂ ਕੰਮ ਕਰਾਉਣਾ, ਸੀਈਓ ਇਹਨਾਂ ਨੂੰ ਬਣਾਉਣਾ, ਕਿਉਂਕਿ ਪੰਜਾਬੀਆਂ 'ਚ ਕੁਰਬਾਨੀ ਦਾ ਮਾਦਾ ਸਭ ਤੋਂ ਵੱਧ, ਸੇਵਾ ਦੀ ਭਾਵਨਾ ਸਭ ਤੋਂ ਵੱਧ, ਜਿਹੜਾ ਰਿਸਕ ਲੈਣ ਦੀ ਭਾਵਨਾ ਸਭ ਤੋਂ ਵੱਧ ਔਰ ਗੁਰੂ ਸਾਹਿਬ ਦਾ ਓਟ ਆਸਰਾ ਰੱਖ ਕੇ ਤਾਂ ਤਾੜੀ ਮਾਰ ਦਿੰਦੇ। ਅੱਜ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਕੀਤਾ ਇਹਨਾਂ ਨੇ।
ਜਿਹੜੀ ਤੁਸੀਂ ਇੱਕ ਆਪਣੇ ਸ਼ੁਰੂਆਤ ਦੇ ਵਿੱਚ ਕਿਹਾ ਸੀ ਕਿ ਪੰਜਾਬੀ ਜਿਹੜੇ ਰਾਜ ਕਰਨ ਲਈ ਗੁਰੂ ਸਾਹਿਬ ਨੇ ਪਾਤਸ਼ਾਹੀਆਂ ਬਖਸ਼ੀਆਂ ਨੇ, ਇਹ ਤੁਸੀਂ ਬੱਚਿਆਂ ਨੂੰ ਮੋਟੀਵੇਟ ਕਰ ਰਹੇ ਸੀ, ਇਹਦਾ ਭਾਵ ਕੀ ਸਮਝਦੇ ਹੋ?
ਇਹਦਾ ਭਾਵ ਇਹ ਵੀ ਢੈਂਦੀ ਕਲਾ 'ਚ ਨਹੀਂ ਰਹਿਣਾ, ਅਸੀਂ ਰਾਜਿਆਂ ਦੇ ਪੁੱਤ ਹੈ, ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੱਚੇ ਹਾਂ ਅਸੀਂ, ਤਾਂ ਅਸੀਂ ਤਾਂ ਰਾਜ ਕਰਨਾ ਜਿੱਥੇ ਵੀ ਜਾਣਾ ਔਰ ਹਲੀਮੀ ਰਾਜ ਕਰਨਾ।
ਲੱਗਦਾ ਹੈ ਕਿ ਸੇਫ ਹੱਥਾਂ ਦੇ ਵਿੱਚ ਭਵਿੱਖ ਹੈ ਜੀ ਪੰਜਾਬ?
ਬਿਲਕੁਲ, ਗੁਰੂ ਸਾਹਿਬ ਦੀ ਕਿਰਪਾ ਹੈ, ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਦਿਖਾ ਤਾ ਚਮਤਕਾਰ ਵੀ ਬੱਚਿਆਂ ਨੂੰ ਤੁਸੀਂ ਜ਼ਿੰਮੇਵਾਰੀ ਤਾਂ ਦਿਓ, ਇਹ ਇਮਾਨਦਾਰੀ ਨਾਲ, ਮਿਹਨਤ ਨਾਲ, ਪੂਰੀ ਸ਼ਿੱਦਤ ਨਾਲ ਕਾਮਯਾਬ ਹੋਣਗੇ।
ਲਾਸਟ ਦੇ ਵਿੱਚ ਮੌਕ ਸੈਸ਼ਨ ਅੱਜ ਇੱਕ ਦਿਨ ਦਾ ਹੀ ਹੈ?
ਅੱਜ ਇੱਕ ਦਿਨ ਦਾ, ਫਿਰ ਤੁਸੀਂ ਕਹੋਗੇ ਫਿਰ ਚਲਾ ਲਾਂਗੇ। Thank you.
ਅੱਜ ਸੰਵਿਧਾਨ ਦਿਵਸ ਦੇ ਉੱਤੇ ਬਹੁਤ ਪਵਿੱਤਰ ਧਰਤੀ ਸ੍ਰੀ ਆਨੰਦਪੁਰ ਸਾਹਿਬ ਦੇ ਵਿਖੇ ਮੌਕ ਸੈਸ਼ਨ ਕਰਵਾਇਆ ਜਾ ਰਿਹਾ। ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਮਾਨਯੋਗ ਸਪੀਕਰ ਵਿਧਾਨ ਸਭਾ ਸਰਦਾਰ ਕੁਲਤਾਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਆਖਦਾ ਕਿ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਇਸ ਪਵਿੱਤਰ ਧਰਤੀ ਦੇ ਉੱਤੇ ਕੀਤਾ। ਸਾਡੇ ਸਰਕਾਰੀ ਸਕੂਲਾਂ ਦੇ ਵਿੱਚੋਂ ਬੱਚੇ ਉੱਠ ਕੇ ਅੱਜ ਆ ਕੇ, ਜਿਨ੍ਹਾਂ ਨੇ ਪੰਜਾਬ ਦੀ ਆਉਣ ਵਾਲੇ ਸਮੇਂ ਦੇ ਵਿੱਚ ਬਾਗਡੋਰ ਸੰਭਾਲਣੀ ਹੈ, ਉਹ ਅੱਜ ਇੱਥੇ ਮੌਕ ਸੈਸ਼ਨ ਦੇ ਵਿੱਚ ਆਪਣੇ ਆਪਣੇ ਹਲਕੇ ਦੀਆਂ ਗੱਲਾਂ ਰੱਖ ਰਹੇ ਆ। ਔਰ ਉਹ ਇਹ ਗੱਲ ਵੀ ਮੈਂ ਸਮਝਦਾ ਮਹਿਸੂਸ ਕਰਦੇ ਹੋਣਗੇ ਕਿ ਸਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ, ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਿਆ, ਉਹ ਕਿਸ ਤਰ੍ਹਾਂ ਸਾਡੇ ਹਲਕੇ ਦੀ ਜਿਹੜੀ ਹੈ ਪਹਿਰੇਦਾਰੀ ਕਰਦੇ ਵੀ ਨੇ ਕਿ ਨਹੀਂ ਕਰਦੇ। ਮੈਂ ਸਮਝਦਾ ਕਿ ਉਹ ਮਹਿਸੂਸ ਕਰਦੇ ਹੋਣਗੇ ਕਿ ਸਾਡਾ ਵਿਧਾਇਕ ਜਿਹੜਾ, ਜਿਹਨੂੰ ਅਸੀਂ ਲੱਖਾਂ ਵੋਟਾਂ ਦੇ ਨਾਲ, ਬੜੀਆਂ ਉਮੀਦਾਂ ਦੇ ਨਾਲ ਹਲਕੇ ਦੇ ਲੋਕਾਂ ਨੇ ਚੁਣ ਕੇ ਭੇਜਿਆ, ਕਿ ਉਹਦੀ ਕੀ ਕਾਰਗੁਜ਼ਾਰੀ। ਅੱਜ ਤੋਂ ਬਾਅਦ ਮੈਂ ਸਮਝਦਾ ਕਿ ਉਹ ਚੰਗੀ ਤਰ੍ਹਾਂ ਵਾਚਣਗੇ ਔਰ ਆਪਣੇ ਸਕੂਲ ਦੇ ਵਿੱਚ, ਆਪਣੇ ਮੁਹੱਲੇ ਦੇ ਵਿੱਚ, ਪਿੰਡ ਵਿੱਚ ਜਾ ਕੇ ਇਹ ਗੱਲ ਵੀ ਕਰਨਗੇ ਕਿ ਸਾਡਾ ਜਿਹੜਾ ਨੁਮਾਇੰਦਾ ਹੈ, ਉਹਨੂੰ ਜਿਹੜੀ ਹੈ ਇਮਾਨਦਾਰੀ ਦੇ ਨਾਲ ਆਪਣੇ ਹਲਕੇ ਦੀ ਗੱਲ, ਜਿਹੜੀ ਜਿਸ ਵਿਧਾਨ ਸਭਾ ਦੇ ਵਿੱਚ ਚੁਣ ਕੇ ਭੇਜਿਆ ਗਿਆ, ਜਿੱਥੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਗੱਲ ਕਹੀ ਹੈ ਕਿ ਤੁਹਾਡੇ ਲੇਖ ਇੱਥੇ ਲਿਖ ਹੋਣੇ, ਉਂਗਲ ਇੱਦਾਂ ਕੀਤੀ ਹੋਈ ਹੈ, ਇੱਕ ਹੱਥ 'ਚ ਸੰਵਿਧਾਨ ਫੜਿਆ ਹੋਇਆ ਤੇ ਦੂਸਰੀ ਜਿਹੜੀ ਆ ਆਪਾਂ ਜਦੋਂ ਤਸਵੀਰ ਦੇਖਦੇ ਹਾਂ ਤੇ ਉਹ ਵਿਧਾਨ ਸਭਾ ਵੱਲ ਉਂਗਲ ਕੀਤੀ ਹੋਈ ਹੈ। ਉਸ ਵਿਧਾਨ ਸਭਾ ਦੇ ਵਿੱਚ ਮੌਕ ਸੈਸ਼ਨ ਲੱਗ ਰਿਹਾ ਔਰ ਇਹ ਬੱਚੇ ਉੱਠ ਕੇ ਕੱਲ੍ਹ ਨੂੰ ਪੰਜਾਬ ਦੀ ਮੈਂ ਸਮਝਦਾ ਕਿ ਅੱਗੇ ਜਾ ਕੇ ਜਿਹੜੀ ਹੈ ਸੇਵਾ ਵੀ ਕਰਨਗੇ ਔਰ ਇਹਨਾਂ ਦੇ ਵਿੱਚੋਂ ਉੱਠ ਕੇ ਬੱਚੇ ਜਿਹੜੇ ਆ ਮੰਤਰੀ, ਐਮਐਲਏ, ਮੁੱਖ ਮੰਤਰੀ ਬਣਨਗੇ। ਕਿਉਂਕਿ ਜਦੋਂ ਮੈਂ ਸਕੂਲ ਪੜ੍ਹਦਾ ਸੀ ਤੇ ਸਾਡੇ ਸਕੂਲ ਦੇ ਵਿੱਚ ਆਉਣਾ ਤੇ ਕਈ ਤਰ੍ਹਾਂ ਜਿਹੜੇ ਸਾਡੇ ਉੱਥੇ ਪੋਲੀਟੀਕਲ ਬੰਦੇ ਸੀ ਜਾਂ ਫਿਰ ਜਿਹੜੇ ਕੋਈ ਚੀਫ ਗੈਸਟ ਸੀ, ਉਹਨਾਂ ਨੇ ਕਹਿਣਾ ਕਿ ਅੱਜ ਦੇ ਬੱਚੇ ਕੱਲ੍ਹ ਦੇ ਨੇਤਾ। ਉਹ ਅੱਜ ਮੈਂ ਸਮਝਦਾ ਕਿ ਇਹ ਪੰਜਾਬ ਦੀ ਸਰਕਾਰ ਨੇ ਜਿਹੜਾ ਕਰਕੇ ਦਿਖਾਇਆ ਔਰ ਬੱਚਿਆਂ ਦੇ ਵਿੱਚ ਇੱਕ ਨਵੀਂ ਚੀਜ਼ ਜਿਹੜੀ ਹੈ।
ਜਿਸ ਤਿਆਰੀ ਦੇ ਨਾਲ ਬੱਚੇ ਆਏ ਨੇ, ਜਿਸ ਤਰੀਕੇ ਨਾਲ ਦੇਖਿਆ ਸੀ, ਲਾਲਜੀਤ ਭੁੱਲਰ ਉਹਨਾਂ ਨੂੰ ਮੁੰਡਾ ਰਿਪਰੈਜ਼ੈਂਟ ਕਰ ਰਿਹਾ ਸੀ, ਬੜਾ ਕੌਨਫੀਡੈਂਸ।
ਪੂਰੇ ਮਝੈਲ ਸੀ, ਪੂਰੀ ਗੱਲਬਾਤ ਸੀ। ਉਹਦਾ ਬੱਸ ਚਲਾ ਕੇ ਵੀ ਦੱਸੀ, ਕਹਿੰਦਾ ਬਈ ਚੱਲ ਐਂ ਚਲਾ ਦਿਆਂਗੇ, ਠੀਕ ਹੈ ਗੱਲ। ਔਰ ਮੈਂ ਸਮਝਦਾ ਕਿ ਇਹ ਜਿਹੜੀ ਸਾਰੀ ਤਿਆਰੀ ਹੈ ਸਾਡੇ ਟੀਚਰ ਸਾਹਿਬਾਨ ਦੀ ਜਿਹੜੀ ਹੈ, ਬਹੁਤ ਵੱਡਮੁੱਲਾ ਯੋਗਦਾਨ ਉਹਨਾਂ ਨੇ ਬੱਚਿਆਂ ਨੂੰ, ਕਿਉਂਕਿ ਜਦੋਂ ਆਏ ਆ ਤੇ ਉਸ ਟਾਈਮ ਮੈਂ ਸਮਝ ਰਿਹਾ ਸੀ, ਮੈਂ ਦੇਖ ਰਿਹਾ ਸੀ ਕਿ ਬੱਚੇ ਛੋਟੇ ਆ ਵੀ ਕਿਸ ਤਰ੍ਹਾਂ ਕਰਨਗੇ, ਕਿਉਂਕਿ ਸਾਡੇ ਸਾਥੀ ਕਈ ਇਸ ਵਾਰ ਵੀ 2022 ਦੇ ਵਿੱਚ ਨਵੀਂ ਵਾਰ ਆਏ ਆ, ਉਹਨਾਂ ਨੂੰ ਕੁਝ ਸਮਾਂ ਲੱਗਿਆ ਗੱਲ ਸਮਝਣ ਨੂੰ, ਕੁਐਸਚਨ ਆਵਰ ਕਿਵੇਂ ਹੈ, ਜ਼ੀਰੋ ਆਵਰ ਕਿਵੇਂ ਹੈ, ਕਾਲ ਅਟੈਂਸ਼ਨ ਕਿਵੇਂ ਹੈ, ਕਿਸ ਬਿੱਲ ਦੇ ਉੱਤੇ ਕਿੱਦਾਂ ਬੋਲਣਾ ਹੈ।
ਵਿਧਾਇਕ ਸਾਹਿਬਾਨ ਨੂੰ ਵੀ ਮੌਕਾ ਲੱਗਾ। ਪਰ ਬੱਚੇ ਮੈਂ ਸਮਝਦਾ ਕਿ ਜਿਵੇਂ ਕਹਿੰਦੇ ਕਿ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਤੇ ਸੋ ਪੰਜਾਬ ਦੀ ਧਰਤੀ ਨੇ ਉਹ ਅੱਜ ਬੱਚੇ ਜਿਹੜੇ ਆ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਕੇ ਬੱਚੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮੌਕ ਜਿਹੜਾ ਸੈਸ਼ਨ ਉਹਦੇ ਵਿੱਚ ਆ ਕੇ ਆਪਣੀ ਇੱਦਾਂ ਦੀ ਅੱਜ ਕਾਰਗੁਜ਼ਾਰੀ ਦਿਖਾ ਰਹੇ ਆ ਕਿ ਮੈਂ ਜਿਹੜਾ ਨਿਸ਼ਚਿਤ ਆ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਸਾਡੇ ਬੱਚੇ ਜਿਹੜੇ ਆ ਪੰਜਾਬ ਦੇ ਲਈ ਸੇਵਾ ਕਰਨਗੇ।
ਪ੍ਰੋਟੋਕੋਲ ਵੀ ਵਿਧਾਨ ਪ੍ਰੈਜ਼ੈਂਟ ਕਰ ਰਹੇ ਹੋ।
ਮੇਰਾ ਨਾਮ ਗੁਰਬੀਰ ਸਿੰਘ ਹੈ ਜੀ। ਮੈਂ ਹਲਕਾ ਰਾਜਸਥਾਨ ਤੋਂ ਬਿਲੋਂਗ ਕਰਦਾ ਤੇ ਉੱਥੋਂ ਦੇ ਚੌਥੀ ਵਾਰਾਂ ਚੁਣੇ ਹੋਏ ਵਿਧਾਇਕ ਸਰਦਾਰ ਸੁਖਵਿੰਦਰ ਸਿੰਘ ਜੀ ਸਰਕਾਰੀਆ ਸਾਹਿਬ ਨੂੰ ਰਿਪਰੈਜ਼ੈਂਟ ਕਰਦਾ।
ਕਿਸ ਤਰ੍ਹਾਂ ਦਾ ਅੱਜ ਤੁਹਾਨੂੰ ਜਿਹੜਾ ਅਹਿਸਾਸ ਹੋਇਆ, ਜਿਹੜਾ ਮੌਕਾ ਮਿਲਿਆ ਅੱਜ?
ਵਧੀਆ, ਇਹ ਮੌਕਾ ਵਧੀਆ ਮਿਲਿਆ ਹੈ, ਪਰ ਹੁਣ ਟਾਈਮ ਵੀ ਮਿਲੇ ਬੋਲਣ ਦਾ ਹੁਣ ਤੇ ਫੇਰ ਆ ਅਸੀਂ ਮੁੱਦੇ ਰੱਖ ਸਕੀਏ ਜਿਨ੍ਹਾਂ ਦੀ ਤਿਆਰੀ ਕਰਕੇ ਆਏ ਆ। ਹਾਂਜੀ।
ਸਪੀਕਰ ਸਾਹਿਬ ਨੇ ਤੁਹਾਨੂੰ ਟਾਈਮ ਦਿੱਤਾ ਨਹੀਂ ਅੱਜ?
ਨਹੀਂ, ਉਹ ਤੁਸੀਂ ਵੇਖ ਹੀ ਲੈਣਾ ਵਾ। ਟਾਈਮ ਸਾਰਿਆਂ ਨੂੰ ਬਰਾਬਰ ਦਾ ਮਿਲਣਾ ਚਾਹੀਦਾ। ਹਾਂਜੀ।
ਕੀਤਾ ਜਾਵੇ। ਜੋ ਨਾਰੇ ਲਗਾਏ ਜਾ ਰਹੇ ਹਨ, ਇਹ ਰਿਕਾਰਡ ਨਾ ਕੀਤਾ ਜਾਵੇ। ਸਾਰੇ ਆਪੋ ਆਪਣੀ ਚੇਅਰਸ ਤੇ ਬੈਠਣ ਦੀ ਕਿਰਪਾਲਤਾ ਕਰੋ। ਸਾਰੇ ਆਪੋ ਆਪਣੀ ਚੇਅਰਸ ਤੇ ਬੈਠੋ ਜੀ। ਵੈਲ ਆਫ the house ਦੇ ਵਿੱਚ ਨਾ ਜਾਇਆ ਜਾਵੇ। ਸਾਰੇ ਆਪੋ ਆਪਣੀ ਚੇਅਰਸ ਤੇ ਬਹਿਣ। ਸਾਰੇ ਆਪੋ ਆਪਣੀ ਚੇਅਰਸ ਤੇ ਬਹਿਣ ਜੀ। ਸਾਰੇ ਆਪੋ ਆਪਣੀ ਚੇਅਰਸ ਤੇ ਬੈਠਣ ਦੀ ਕਿਰਪਾਲਤਾ ਕਰੋ। ਸਾਰੇ ਆਪੋ ਆਪਣੀ ਚੇਅਰਸ ਤੇ ਬੈਠਣ ਦੀ ਕਿਰਪਾਲਤਾ ਕਰੋ। ਸਾਰੇ ਆਪੋ ਆਪਣੀ ਚੇਅਰਸ ਤੇ ਬੈਠੋ। ਸਾਰੇ ਆਪੋ ਆਪਣੀ ਚੇਅਰਸ ਤੇ ਬੈਠੋ ਜੀ। ਸਾਰੇ ਆਪੋ ਆਪਣੀ ਚੇਅਰਸ ਤੇ ਬੈਠਣ ਦੀ ਕਿਰਪਾਲਤਾ ਕਰੋ। ਸਾਰੇ ਜੋ ਵੀ ਨਾਰੇ ਇੱਥੇ ਮੇਰੇ ਬਿਨਾਂ ਇਜਾਜ਼ਤ ਤੋਂ ਲਗਾਏ ਜਾ ਰਹੇ ਹਨ, ਇਹ ਰਿਕਾਰਡ ਨਾ ਕੀਤੇ ਜਾਣ। ਸਾਰੇ ਆਪੋ ਆਪਣੀ ਚੇਅਰਸ ਤੇ ਬੈਠੋ ਜੀ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਬਾਜਵਾ ਸਾਹਿਬ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ। ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋ।
ਮਾਨਯੋਗ ਮੁੱਖ ਮੰਤਰੀ ਜੀ, ਮਾਨਯੋਗ ਮੁੱਖ ਮੰਤਰੀ ਜੀ, ਬੈਠੋ ਜੀ, ਬੈਠੋ। ਸਾਰੇ ਬੈਠਣ ਦੀ ਕਿਰਪਾਲਤਾ ਕਰੋ। ਪੰਜਾਬੀ ਭਾਸ਼ਾ। ਸਾਰੇ ਬੈਠਣ ਦੀ ਕਿਰਪਾਲਤਾ ਕਰੋ ਜੀ। ਬੈਠੋ, ਬੈਠੋ ਤੁਸੀਂ, ਬੈਠੋ ਜੀ, ਬੈਠੋ। ਮੁੱਖ ਮੰਤਰੀ ਸਾਹਿਬ,
ਤੀਜਾ ਅੱਖਰ ਗਿਣਤੀ ਦਾ ਬੋਲ ਦਿਓ।
ਬੈਠੋ ਜੀ। ਹਾਂਜੀ, ਸੀਐਮ ਸਾਹਿਬ ਬੋਲਣਗੇ। ਹਾਂਜੀ, ਸੀਐਮ ਸਾਹਿਬ ਬੋਲੋ ਜੀ। ਸਾਰੇ ਜਣੇ ਬੈਠਣ ਦੀ ਕਿਰਪਾਲਤਾ ਕਰੋ ਜੀ, ਬੈਠੋ, ਬੈਠ ਜਾਓ ਜੀ। ਹਾਂਜੀ, ਸੀਐਮ ਸਾਹਿਬ ਬੋਲਣਗੇ।
ਸਰ, ਇਹ ਬਹੁਤ ਹੀ ਜ਼ਿਆਦਾ।